ਮਨ ਮਰ ਗਿਆ, ਪਹਿਚਾਣ ਕੀ ਹੋਵੇਗੀ? ਹੁਣ ਨਹੀਂ ਬੋਲਦਾ, ਹੁਣ ਸੁਣਦਾ ਹੈ, ਹੁਣ ਇਸ ਨੂੰ ਅਨਾਹਦ ਨਾਦ ਸੁਣਾਈ ਦੇਣ ਲੱਗ ਪਿਆ। ਕਦੀ ਕਦੀ ਥੋੜਾ ਜਿਹਾ ਮੁਗਾਲਤਾ ਵੀ ਹੋ ਜਾਂਦਾ ਹੈ, ਵਕਤੀ ਤੌਰ ਤੇ, ਆਰਜ਼ੀ ਤੌਰ ਤੇ ਥੋੜੀ ਜਿਹਾ ਮਨ ਦੀ ਖਾਮੋਸ਼ੀ ਹੋ ਜਾਂਦੀ ਹੈ। ਉਸ ਦਿਨ ਕੁਝ ਰਸ ਦੀ ਝਰਨਾਹਟ ਮਨੁੱਖ ਦੇ ਅੰਦਰ ਵੱਜ ਪੈਂਦੀ ਹੈ, ਕੁਝ ਝਲਕ ਵੀ ਦਿਖਾਈ ਦੇ ਜਾਂਦੀ ਹੈ। ਇਸ ਤਰ੍ਹਾਂ ਮੈਂ ਸਮਝਦਾ ਅਗਰ ਕੋਈ ਹਜ਼ਾਰ ਬੰਦੇ ਸਾਧਨਾ ਕਰਦੇ ਹੋਵਨ ਤਾਂ ਪੰਜਾਹ ਸੱਠ ਦੇ ਅੰਦਰ ਤੇ ਇਹ ਝਲਕ ਹੋ ਜਾਂਦੀ ਹੈ, ਕਿਉਂਕਿ ਐਸਾ ਮੈਂ ਦੇਖਦਾ ਹਰ ਸ਼ਹਿਰ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜੋ ਇਹਨਾਂ ਝਲਕਾਂ ਨੂੰ ਵੇਖ ਲੈਂਦੇ ਨੇ। ਲੇਕਿਨ ਮਨ ਮਰਿਆ ਨਹੀਂ ਆਉਂਦਾ, ਮਨ ਮੌਜੂਦ ਹੈ, ਥੋੜਾ ਜਿਹਾ ਵਕਤੀ ਤੌਰ ਤੇ ਕਿਧਰੇ ਖਾਮੋਸ਼ ਹੋਇਆ ਹੈ, ਮਰਿਆ ਨਹੀਂ। ਇਹਨੂੰ ਤੁਲਸੀ ਇੰਜ ਕਹਿੰਦੇ ਨੇ, ਮੈਂ ਜਾਣਿਓ ਮਨ ਮਰ ਗਇਓ। ਕਿਧਰੇ ਰਸ ਆ ਗਿਆ ਹੋਣਾ, ਕੋਈ ਝਰਨਾਹਟ ਵੱਜ ਗਈ ਹੋਣੀ, ਕੋਈ ਆਨੰਦ ਦੀ ਵਰਸ਼ਾ ਹੋ ਗਈ ਹੋਣੀ ਹੈ, ਇਹ ਹੋ ਜਾਂਦੀ ਹੈ। ਇਹ ਉਸ ਦੀ ਦਇਆ ਹੈ ਪ੍ਰਭੂ ਦੀ, ਇਸ ਤਰ੍ਹਾਂ ਦੀ ਝਲਕ ਮਿਲ ਜਾਂਦੀ ਹੈ। ਮੈਂ ਜਾਣਿਓ ਮਨ ਮਰ ਗਇਓ, ਅਜ ਹੂੰ ਸੋ ਮਰਿਓ ਨਾਏ, ਬਰਖਾ ਪਰੀ ਕੁਸੰਗ ਕੀ ਦਾਦਰ ਜਿਉ ਬਿਰੜਾਏ। ਆਮ ਭਾਰਤ ਦੇਸ਼ ਤੇ ਇਸ ਤਰ੍ਹਾਂ ਦਾ ਇੱਥੇ ਦਾ ਤਾਂ ਮੈਨੂੰ ਪਤਾ ਨਹੀਂ, ਜੈਸੇ ਸਾਵਣ ਦਾ ਮਹੀਨਾ ਸ਼ੁਰੂ ਹੁੰਦਾ ਹੈ, ਬਰਸਾਤ ਸ਼ੁਰੂ ਹੁੰਦੀ ਹੈ, ਚਾਰੋਂ ਪਾਸੇ ਡੱਡੂਆਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਅੱਗੇ ਪਿੱਛੇ ਨਹੀਂ। ਹੈਰਾਨਗੀ ਹੁੰਦੀ ਹੈ ਇਹ ਇੱਕ ਦਿਨ ਦੇ ਵਿੱਚ ਕਿੱਥੋਂ ਆ ਗਏ? ਅੱਜ ਮੀਂਹ ਪਿਆ ਤੇ ਅੱਜ ਹੀ ਡੱਡੂ ਪਏ ਬੋਲਦੇ ਨੇ, ਇਹ ਇੱਕ ਦਿਨ ਦੇ ਵਿੱਚ ਕਿਸ ਤਰ੍ਹਾਂ ਆ ਗਏ, ਕਿੱਥੋਂ ਆ ਗਏ? ਕੁਛ ਇੱਕ ਤੇ ਕਹਿੰਦੇ ਨੇ ਜ਼ਮੀਨ ਦੇ ਵਿੱਚ ਸਨ, ਮੀਂਹ ਪਿਆ, ਕੁਝ ਕੁਦਰਤ ਨੇ ਇਸ ਨੂੰ ਇਸ ਤਰ੍ਹਾਂ ਦਾ ਬਣਾਇਆ, ਕਾਫੀ ਲੰਬੇ ਸਮੇਂ ਤੱਕ ਰਹਿ ਸਕਦਾ ਇਸ ਤਰ੍ਹਾਂ ਦਬਿਆ ਹੋਇਆ ਚਿੱਕੜ ਦੇ ਵਿੱਚ, ਸਰੋਵਰਾਂ ਦੇ ਵਿੱਚ, ਜਿੱਥੇ ਪਾਣੀ ਸੁੱਕ ਗਏ ਨੇ। ਇਧਰ ਮੀਂਹ ਪਿਆ, ਇਧਰ ਪਾਣੀ ਉੱਪਰ ਆਇਆ, ਇਸ ਨੂੰ ਬਾਹਰ ਆਉਣ ਦਾ ਮੌਕਾ ਮਿਲ ਗਿਆ, ਬੋਲਣ ਲੱਗ ਪਿਆ। ਦਾਦਰ ਜਿਉਂ ਬਿਰੜਾਏ। ਤੁਲਸੀ ਕਹਿੰਦਾ ਮੈਂ ਸਮਝਦਾ ਸੀ ਮਨ ਮੇਰਾ ਮਰ ਗਿਆ, ਅੱਜ ਮੈਂ ਪ੍ਰਭੂ ਦੀ ਆਵਾਜ਼ ਸੁਣੀ, ਅੱਜ ਮੈਂ ਪ੍ਰਮਾਤਮਾ ਦੀ ਝਲਕ ਵੇਖੀ। ਇਧਰ ਮੈਂ ਖੁਸ਼ੀਆਂ ਮਨਾਉਣ ਲੱਗ ਪਿਆ, ਹੰਕਾਰ ਦੀ ਵਰਖਾ ਹੋ ਗਈ, ਮਨ ਫਿਰ ਬੋਲਣ ਲੱਗ ਪਿਆ, ਮੇਂਢਕ ਦੀ ਤਰ੍ਹਾਂ ਬੋਲਣ ਲੱਗ ਪਿਆ, ਡੱਡੂ ਦੀ ਤਰ੍ਹਾਂ ਬੋਲਣ ਲੱਗ ਪਿਆ। ਕੁਸੰਗਤ ਦੀ ਬਾਰਿਸ਼ ਹੋ ਗਈ, ਹੰਕਾਰ ਦੀ ਬਾਰਿਸ਼ ਹੋ ਗਈ। ਮੈਨੂੰ ਇਸ ਗੱਲ ਦਾ ਵੀ ਹੰਕਾਰ ਹੋ ਗਿਆ ਕਿ ਮੈਂ ਪਰਮਾਤਮਾ ਨੂੰ ਸੁਣ ਲਿਆ, ਮੈਂ ਉਸ ਦੀ ਝਲਕ ਵੇਖ ਲਈ।
ਅਮੀਰ ਖੁਸਰੋ ਨੇ ਵੀ ਰੋਂਦੇ ਹੋਇਆਂ ਕਿਹਾ, ਛੁਪ ਗਏ ਵੋ ਸਾਜ਼ ਹਸਤੀ ਛੇੜ ਕਰ, ਅਬ ਤੋ ਬਸ ਆਵਾਜ਼ ਹੀ ਆਵਾਜ਼ ਹੈ। ਇੱਕ ਝਲਕ ਵੀ ਮਿਲੀ ਸੀ, ਮੈਂ ਗਵਾ ਬੈਠਾ। ਉਹ ਜਿਹੜੀ ਆਵਾਜ਼ ਸੀ ਜੋ ਮੈਂ ਸੁਣੀ ਸੀ, ਬਸ ਉਸ ਦਾ ਬੋਧ ਹੈ ਮੇਰੇ ਕੋਲ ਕਿ ਮੈਂ ਕੀ ਸੁਣਿਆ ਸੀ, ਉਸ ਦਾ ਬੋਧ ਹੈ, ਉਸ ਨੂੰ ਮੈਂ ਜ਼ਬਾਨ ਨਾਲ ਪ੍ਰਗਟ ਕਰ ਸਕਦਾ। ਕੀ ਸੁਣਿਆ ਸੀ? ਖਦੀਜਾ ਨੇ ਮੁਹੰਮਦ ਸਾਹਿਬ ਨੂੰ ਕਿਹਾ ਤੋ ਰਸਨਾ ਬੋਲ ਪਈ ਅੱਲਾਹੂ ਅੱਲਾਹੂ, ਇਹੀ ਬੋਲੀ ਗਏ, ਇਹੀ ਬੋਲੇ ਗਏ। ਬ੍ਰਹਿਮੰਡ ਦੀ ਧੁਨੀ ਹੈ, ਮੇਰੇ ਪਕੜ ਦੇ ਚ ਆਈ, ਉਹਨਾਂ ਨੂੰ ਇਸ ਤਰ੍ਹਾਂ ਪਕੜ ਦੇ ਚ ਆਈ। ਭਾਰਤ ਦੇ ਤਮਾਮ ਰਿਸ਼ੀ ਕਹਿੰਦੇ ਨੇ ਓੰਕਾਰ ਓੰਕਾਰ, ਓਮ ਓਮ, ਸਾਰੇ, ਕਿਆ ਜੈਨੀ, ਕਿਆ ਬੋਧੀ, ਕਿਆ ਸਨਾਤਨੀ, ਓੰਕਾਰ ਸ਼ਬਦ ਭਾਰਤ ਦੇ ਸਾਂਝਾ ਹੈ। ਸਿੱਖ ਜਗਤ ਦਾ, ਸਨਾਤਨੀ ਜਗਤ ਦਾ, ਜੈਨ ਮਤ ਦਾ, ਬੌਧ ਮਤ ਦਾ, ਇੱਕ ਸ਼ਬਦ ਸਾਂਝਾ ਹੈ। ਸਾਰੇ ਮਹਾਪੁਰਸ਼ਾਂ ਦੀ ਪਕੜ ਦੇ ਚ ਆਇਆ ਓੰਕਾਰ, ਥੋੜੇ ਜਿਹਿਆਂ ਨੂੰ ਓਮ ਦੇ ਰੂਪ ਵਿੱਚ। ਤੇ ਮੈਂ ਸ਼ਾਇਦ ਪਹਿਲੇ ਵੀ ਅਰਜ਼ ਕੀਤੀ ਹੈ, ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਤੀਰਥ ਹੈ, ਤੀਰਥ ਦਾ ਨਾਂ ਓੰਕਾਰ ਹੈ। ਇੰਦੌਰ ਤੋਂ ਚਾਲੀ ਮੀਲ ਦੀ ਦੂਰੀ ਤੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਥੇ ਇੱਕ ਬਾਣੀ ਉਚਾਰਨ ਕੀਤੀ, ਉਸ ਦਾ ਨਾਮ ਵੀ ਦੱਖਣੀ ਓੰਕਾਰ ਹੈ। ਰਾਮਕਲੀ ਦੱਖਣੀ, ਬਾਣੀ ਦਾ ਨਾਂ ਓੰਕਾਰ। ਓੰਕਾਰ ਇੱਕ ਧੁਨੀ ਜਿਸ ਦੇ ਰਾਹੀਂ ਪਰਮਾਤਮਾ ਪ੍ਰਗਟ ਹੁੰਦਾ ਹੈ, ਪਕੜ ਦੇ ਚ ਆਇਆ ਅਵਤਾਰੀ ਪੁਰਸ਼ਾਂ ਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ, ਕੰਨ, ਸਰੋਤ ਸ਼ਕਤੀ ਐਸੀ ਹੈ, ਆਪ ਨੂੰ ਓੰਕਾਰ ਦੇ ਨਾਲ ਕੁਝ ਹੋਰ ਧੁਨੀ ਵੀ ਸੁਣਾਈ ਦਿੱਤੀ। ਇੱਕ ਓੰਕਾਰ, ਇੱਕ ਓੰਕਾਰ। ਇਤਨਾ ਵਾਧਾ ਗੁਰਮਤ ਦੇ ਚ ਹੈ, ਸਨਾਤਨ ਮਤ ਦੇ ਚ ਨਹੀਂ, ਜੈਨ ਮਤ ਦੇ ਚ ਨਹੀਂ, ਬੌਧ ਮਤ ਦੇ ਚ ਨਹੀਂ। ਪਤਾ ਨਹੀਂ ਕਿਤਨੇ ਸਨਾਤਨੀ ਵਿਦਵਾਨਾਂ ਨੇ ਮੇਰੇ ਕੋਲ ਪੁੱਛਿਆ ਇਹ ਇੱਕ ਕਿਉਂ ਲਾਇਆ ਹੈ, ਬ੍ਰਹਿਮੰਡ ਦੀ ਧੁਨੀ ਤੇ ਓੰਕਾਰ ਹੈ। ਪਤਾ ਨਹੀਂ ਕਿਤਨੇ ਜੈਨੀਆਂ ਨੇ ਕਿਹਾ ਬਈ ਮਹਾਵੀਰ ਦੀ ਪਕੜ ਦੇ ਚ ਆਇਆ ਓੰਕਾਰ, ਇਹ ਇੱਕ ਕੀ ਹੈ, ਇਹ ਕਿਉਂ ਲਾਇਆ ਹੈ?
ਗੁਰੂ ਨਾਨਕ ਇਸ ਦੇ ਰਾਹੀਂ ਕੀ ਸੰਕੇਤ ਦੇਣਾ ਚਾਹੁੰਦੇ ਨੇ? ਔਰ ਮੈਂ ਅਰਜ਼ ਕਰਾਂ, ਬੋਧੀਆਂ ਦੀ ਪਕੜ ਦੇ ਚ ਵੀ ਇਹੀ ਆਇਆ ਹੈ, ਇੱਕ ਓੰਕਾਰ। ਵਿਆਖਿਆ ਤੇ ਮੈਂ ਅੱਜ ਓੰਕਾਰ ਦੀ ਤੁਹਾਡੇ ਸਾਹਮਣੇ ਕਰਨੀ ਸੀ। ਓੰਕਾਰ ਬਾਰੇ ਸੰਸਕ੍ਰਿਤ ਗ੍ਰਾਮਰ ਦੇ ਗਿਆਨੀ ਕਹਿੰਦੇ ਨੇ ਇਹ ਤਿੰਨ ਸ਼ਬਦਾਂ ਦਾ ਜੋੜ ਹੈ, ਆਕਾਰ, ਮਕਾਰ, ਓਕਾਰ, ਉਤਪਤੀ, ਪਾਲਣਾ, ਨਾਸ। ਇਸ ਇੱਕ ਸ਼ਬਦ ਨੂੰ ਇਸ ਤਰ੍ਹਾਂ ਤਰੋੜਿਆ ਹੈ, ਜਾਂ ਇੰਜ ਕਹੋ ਤਿੰਨਾਂ ਨੂੰ ਜੋੜਿਆ, ਇੰਜ ਕਹਿ ਲਓ। ਇੱਕ ਦਫਾ ਮੈਂ ਫਿਰ ਦੁਹਰਾ ਦਿਆਂ, ਪਦਾਰਥ ਨੂੰ ਤੋੜਦਿਆਂ ਤੋੜਦਿਆਂ ਵਿਗਿਆਨ ਪਹੁੰਚਿਆ ਪਰਮਾਣੂ ਤੱਕ। ਆਪਣੇ ਮਨ ਨੂੰ ਮਿਟਾਉਂਦਿਆਂ ਮਿਟਾਉਂਦਿਆਂ, ਤੋੜਦਿਆਂ ਤੋੜਦਿਆਂ ਇੱਕ ਸਾਧਕ ਪਹੁੰਚਿਆ ਪਰਮਾਤਮਾ ਤੱਕ। ਵਿਗਿਆਨ ਨੇ ਕਹਿ ਦਿੱਤਾ ਪਰਮਾਣੂ ਤੋਂ ਅੱਗੇ ਕੁਝ ਵੀ ਨਹੀਂ। ਇੱਕ ਸੰਤ ਨੇ ਕਹਿ ਦਿੱਤਾ ਪਰਮਾਤਮਾ ਤੋਂ ਅੱਗੇ ਕੁਝ ਵੀ ਨਹੀਂ। ਉਹ ਮੂਲ ਹੈ, ਉਹ ਬੁਨਿਆਦ ਹੈ, ਉਹ ਧੇय ਹੈ, ਉਹ ਆਧਾਰ ਹੈ, ਉਹ ਮੂਲ ਹੈ। ਤਾਂ ਫਿਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜੇ ਪਹਿਲੇ ਬਚਨ ਆਖੇ, ਜਿਹਦੇ ਰਾਹੀਂ ਪ੍ਰਮਾਤਮਾ ਪ੍ਰਗਟ ਹੁੰਦਾ ਹੈ, ਇਹਨੂੰ ਆਖਿਆ ਗਿਆ ਮੂਲ ਮੰਤਰ। ਮੰਤਰ ਬੋਲ, ਬੁਨਿਆਦੀ ਬੋਲ, ਪਹਿਲੇ ਬੋਲ, ਬੁਨਿਆਦੀ ਬੋਲ। ਕੋਈ ਵੀ ਮਕਾਨ ਤਾਮੀਰ ਕਰਨਾ ਹੈ ਤਾਂ ਬੁਨਿਆਦ ਪਹਿਲੇ, ਛੱਤ ਬਾਅਦ ਵਿੱਚ। ਮੂਲ ਮੰਤਰ, ਬੁਨਿਆਦੀ ਬੋਲ। ਤੇ ਬੁਨਿਆਦੀ ਬੋਲ ਸਤਿਗੁਰੂ ਦਾ ਆਰੰਭ ਹੁੰਦਾ ਹੈ ਇੱਕ ਓੰਕਾਰ, ਆਕਾਰ, ਉਕਾਰ, ਮਕਾਰ, ਉਤਪਤੀ, ਪਾਲਣਾ, ਨਾਸ। ਜੀਵ ਆ ਰਹੇ ਨੇ, ਜੀਵ ਟਿਕ ਰਹੇ ਨੇ, ਜੀਵ ਮਿਟ ਰਹੇ ਨੇ। ਬ੍ਰਹਮੰਡ ਆ ਰਿਹਾ ਹੈ, ਬ੍ਰਹਮੰਡ ਟਿਕ ਰਿਹਾ ਹੈ, ਬ੍ਰਹਮੰਡ ਮਿਟ ਰਿਹਾ ਹੈ। ਸੂਰਜ, ਚੰਦ, ਤਾਰੇ ਆ ਰਹੇ ਨੇ, ਟਿਕ ਰਹੇ ਨੇ, ਮਿਟ ਰਹੇ ਨੇ। ਆਉਣਾ, ਟਿਕਣਾ, ਮਿਟਣਾ, ਇਹ ਤਿੰਨ ਕਿਰਿਆਵਾਂ ਚੱਲ ਰਹੀਆਂ ਨੇ ਜਗਤ ਦੇ ਵਿੱਚ। ਇਹ ਤਿੰਨ ਕੰਮ ਹੋ ਰਹੇ ਨੇ, ਹਰ ਵਕਤ ਹੋ ਰਹੇ ਨੇ। ਹਰ ਵਕਤ ਕੁਝ ਨਵੇਂ ਤੋਂ ਨਵਾਂ ਆ ਰਿਹਾ ਹੈ। ਕੋਈ ਸੂਰਜ, ਕੋਈ ਚੰਦਰਮਾ, ਕੋਈ ਤਾਰਾ, ਕੋਈ ਮਨੁੱਖ, ਕੋਈ ਪੰਛੀ, ਕੋਈ ਬਨਸਪਤੀ, ਹਰ ਵਕਤ ਇਤਨਾ ਨਵਾਂ ਆ ਰਿਹਾ ਹੈ ਜਿਸ ਦੀ ਗਿਣਤੀ ਨਹੀਂ ਹੋ ਸਕਦੀ।
ਔਰ ਧਰਮ ਤੇ ਇਹ ਕਹਿ ਰਿਹਾ, ਜੋ ਕੁਝ ਵੀ ਆ ਰਿਹਾ ਨਵਾਂ ਹੀ ਆ ਰਿਹਾ, ਪੁਰਾਣਾ ਨਹੀਂ ਹੈ। ਪਰਮਾਤਮਾ ਦੇ ਵਿੱਚ ਇਸ ਤਰੀਕੇ ਦੀ ਕੋਈ ਰੈਪੀਟੇਸ਼ਨ ਨਹੀਂ ਹੈ ਕਿ ਜਿਹੜਾ ਪਹਿਲਾਂ ਇੱਕ ਮਨੁੱਖ ਬਣਾਇਆ ਤੇ ਉਸ ਤਰ੍ਹਾਂ ਦਾ ਫਿਰ ਬਣਾਵੇ, ਜੈਸੇ ਪਹਿਲੇ ਇੱਕ ਸੂਰਜ ਬਣਾਇਆ ਤੇ ਉਸ ਤਰ੍ਹਾਂ ਦਾ ਫਿਰ ਸੂਰਜ ਬਣਾਵੇ। ਨਹੀਂ, ਨਵੇਂ ਸੂਰਜ ਆਉਂਦੇ ਨੇ। ਕਈ ਕੋਟ ਸਸੀਅਰ ਸੂਰ ਨਿਖੱਤਰ, ਕਈ ਕਰੋੜਾਂ ਸੂਰਜ ਨੇ, ਕੋਈ ਇੱਕ ਹੈ। ਤੋ ਸੂਰਜ ਰੁਖਸਤ ਹੋ ਰਹੇ ਨੇ, ਮਿਟ ਰਹੇ ਨੇ, ਪਰ ਸੂਰਜ ਆ ਰਹੇ ਨੇ, ਟਿਕ ਰਹੇ ਨੇ, ਮਿਟ ਰਹੇ ਨੇ। ਜੀਵ ਆ ਰਹੇ ਨੇ, ਟਿਕ ਰਹੇ ਨੇ, ਮਿਟ ਰਹੇ ਨੇ। ਬਨਸਪਤੀ ਆ ਰਹੀ ਹੈ, ਟਿਕ ਰਹੀ ਹੈ, ਮਿਟ ਰਹੀ ਹੈ। ਗੁਪਤ ਦੁਨੀਆ ਵੀ ਆ ਰਹੀ ਹੈ, ਟਿਕ ਰਹੀ ਹੈ, ਮਿਟ ਰਹੀ ਹੈ। ਇਹ ਤਿੰਨ ਕਿਰਿਆਵਾਂ ਚੱਲ ਰਹੀਆਂ ਨੇ। ਓਮ ਦੀ ਧੁਨੀ ਦੇ ਵਿੱਚ ਇਹ ਤਿੰਨ ਕਿਰਿਆਵਾਂ ਦਿਸ ਪਈਆਂ ਵਿਦਵਾਨਾਂ ਨੂੰ, ਜਿਨ੍ਹਾਂ ਦੀ ਪਕੜ ਦੇ ਵਿੱਚ ਇਹ ਧੁਨੀ ਆਈ। ਇਹ ਤਿੰਨ ਕੰਮ ਹੋ ਰਹੇ ਨੇ ਇਸੇ ਹੀ ਓੰਕਾਰ ਦੇ ਵਿੱਚ: ਆਵਣਾ, ਟਿਕਣਾ, ਮਿਟਣਾ। ਅਗਾਂਹ ਚੱਲ ਕੇ ਜਦ ਸਮਾਂ ਬਹੁਤ ਲੰਘ ਗਿਆ ਤੇ ਮਹਾਪੁਰਸ਼ਾਂ ਦੇ ਇਹ ਬੋਲ ਜੋ ਉਹਨਾਂ ਨੇ ਸਿੱਧੇ ਪ੍ਰਮਾਤਮਾ ਤੋਂ ਪਕੜੇ ਸਨ, ਬ੍ਰਹਿਮੰਡ ਦੇ ਚੋਂ ਸਿੱਧੇ ਪਕੜੇ ਸਨ ਅਵਤਾਰੀ ਪੁਰਸ਼ਾਂ ਨੇ, ਸਮੇਂ ਦਾ ਅੰਤਰਾਲ ਵੱਧ ਗਿਆ, ਅਭਿਆਸ ਘਟ ਗਿਆ, ਗਹਿਰਾਈ ਘਟ ਗਈ, ਤਾਂ ਫਿਰ ਕਹਿੰਦੇ ਨੇ ਅਰਥਾਂ ਦਾ ਅਨਰਥ ਹੋ ਜਾਂਦਾ ਹੈ, ਵਿਸ਼ਵਾਸ ਅੰਧ ਵਿਸ਼ਵਾਸ ਹੋ ਜਾਂਦਾ ਹੈ। ਪਹਿਲੇ ਜੋ ਵਿਸ਼ਵਾਸ ਹੁੰਦਾ ਹੈ ਉਹ ਅੰਧ ਵਿਸ਼ਵਾਸ ਹੋ ਜਾਂਦਾ ਹੈ। ਇਸ ਨੂੰ ਸਾਡੇ ਦੇਸ਼ ਦੇ ਹੋ ਗੁਜ਼ਰੇ ਇੱਕ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਨੇ ਕਿਹਾ ਸੀ, ਕ੍ਰਿਸ਼ਨ ਦੇ ਕੰਠ ਤੋਂ ਜੋ ਕੁਰੂਕਸ਼ੇਤਰ ਦੇ ਵਿੱਚ ਗੀਤਾ ਨਿਕਲੀ ਸੀ, ਇੱਕ ਵਿਸ਼ਵਾਸ ਸੀ ਕ੍ਰਿਸ਼ਨ ਦਾ, ਅੱਜ ਅੰਧ ਵਿਸ਼ਵਾਸ ਹੈ। ਗਿਆ ਦੇ ਵਿੱਚ ਬੋਹੜ ਦੇ ਦਰਖਤ ਦੇ ਥੱਲੇ ਜੋ ਮਹਾਤਮਾ ਬੁੱਧ ਦੇ ਕੰਠ ਤੋਂ ਬੋਲ ਨਿਕਲੇ ਸਨ, ਵਿਸ਼ਵਾਸ ਸੀ, ਅੱਜ ਅੰਧ ਵਿਸ਼ਵਾਸ ਤੇ ਖੜਾ ਹੈ ਬੌਧ ਜਗਤ। ਇਹ ਵੀ ਮੈਂ ਅਰਜ਼ ਕਰਦੇ ਹਾਂ। ਉਪਨਿਸ਼ਦਾਂ ਦੇ ਰਿਸ਼ੀਆਂ ਦੇ ਕੰਠ ਤੋਂ ਜੋ ਪਹਿਲੇ ਬੋਲ ਨਿਕਲੇ ਸਨ, ਉਹ ਉਹਨਾਂ ਦਾ ਵਿਸ਼ਵਾਸ ਸੀ, ਅੱਜ ਅੰਧ ਵਿਸ਼ਵਾਸ ਹੈ। ਉਹ ਜੋ ਬੋਲ ਨਿਕਲੇ ਸਨ ਉਹਨਾਂ ਦਾ ਅਨੁਭਵ ਸੀ, ਅੱਜ ਅੰਧ ਵਿਸ਼ਵਾਸ। ਆਪਣਾ ਮਨ ਤੇ ਚੁੱਪ ਕੀਤਾ ਨਹੀਂ।
ਤੇ ਵਿਸ਼ਵਾਸ ਬਣਾਇਆ ਹੋਇਆ ਹੈ, ਇਹ ਬੋਲ ਪਰਮਾਤਮਾ ਦੇ ਨੇ, ਪਰਮਾਤਮਾ ਦੇ ਤੂੰ ਉਦੋਂ ਹੀ ਸੁਣ ਸਕੇਗਾ, ਤੇਰਾ ਮਨ ਉਦੋਂ ਹੀ ਸੁਣੇਗਾ ਜਦ ਤੇਰਾ ਮਨ ਚੁੱਪ ਕਰੇਗਾ, ਔਰ ਉਸ ਦਿਨ ਤੈਨੂੰ ਪਤਾ ਚੱਲੇਗਾ ਕਿ ਵਾਕਈ ਇਹ ਹੁਣ ਮੇਰਾ ਭਰੋਸਾ ਹੈ, ਹੁਣ ਮੇਰਾ ਵਿਸ਼ਵਾਸ ਹੈ। ਇਸ ਤਰ੍ਹਾਂ ਦੇ ਵਿਸ਼ਵਾਸ ਨੂੰ ਕੋਈ ਥੜਕਾ ਨਹੀਂ ਸਕਦਾ। ਬੜਿਆਂ ਦੇ ਮੈਂ ਦੇਖਦਾ, ਕਹਿੰਦੇ ਪਹਿਲੇ ਤੇ ਸਾਡਾ ਬੜਾ ਭਰੋਸਾ ਸੀ, ਹੁਣ ਨਹੀਂ। ਤੇ ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਪਹਿਲੇ ਨਹੀਂ ਸੀ ਭਰੋਸਾ, ਤੁਹਾਨੂੰ ਭੁਲੇਖਾ ਹੈ, ਨਹੀਂ ਸੀ, ਇਹ ਤੁਹਾਡਾ ਗਲਤ ਕਹਿਣਾ ਹੈ। ਅੰਧ ਵਿਸ਼ਵਾਸ ਸੀ, ਉਹ ਟੁੱਟ ਗਿਆ ਹੋਵੇਗਾ, ਭਰੋਸਾ ਨਹੀਂ ਹੈ। ਅਗਰ ਭਰੋਸਾ ਹੁੰਦਾ ਤੋ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ, ਮਲਿਆਗਰ ਭਯੰਗਮ ਬੇੜਿਓ ਤੋ ਸੀਤਲਤਾ ਨ ਤਜੰਤ। ਕਰੋੜਾਂ ਦੋਖੀ ਮਿਲ ਜਾਣ, ਦੁਸ਼ਟ ਮਿਲ ਜਾਣ, ਮੂਰਖ ਮਿਲ ਜਾਣ, ਅਸੰਤ ਮਿਲ ਜਾਣ, ਸੰਤ ਆਪਣਾ ਵਿਸ਼ਵਾਸ ਨਹੀਂ ਤੋੜਦਾ। ਉਹ ਦ੍ਰਿੜ, ਕਿਉਂਕਿ ਉਸ ਦਾ ਅਨੁਭਵ ਉਸਨੇ ਦੇਖਿਆ ਹੈ। ਹਜ਼ਾਰਾਂ ਅੰਧੇ ਕਹਿ ਦੇਣ ਸੂਰਜ ਨਹੀਂ ਹੈ, ਸੂਰਜ ਨਹੀਂ ਹੈ, ਦਿਨ ਨਹੀਂ ਹੈ, ਪਰ ਸੁਜਾਖੇ ਨੇ ਹਜ਼ਾਰਾਂ ਅੰਧਿਆਂ ਨੂੰ ਠੁਕਰਾ ਦੇਣਾ ਹੈ, ਸੂਰਜ ਹੈ, ਸੂਰਜ ਹੈ, ਸੂਰਜ। ਕਹਿੰਦੇ ਰਹੋ ਤੁਸੀਂ, ਅਸੀਂ ਨਹੀਂ ਸੁਣਦੇ। ਪਰ ਅੰਧਿਆਂ ਦੀ ਗੱਲ ਸੁਣ ਕੇ ਜਿਸ ਨੇ ਕਹਿ ਦਿੱਤਾ ਹੈ ਸ਼ਾਇਦ ਨਹੀਂ ਹੈ ਸੂਰਜ, ਤਾਂ ਇੱਕ ਗੱਲ ਸਪਸ਼ਟ ਹੋ ਗਈ, ਇਹ ਵੀ ਅੰਧਾ ਹੈ, ਵਰਨਾ ਇਸ ਤਰ੍ਹਾਂ ਕਹਿ ਨਹੀਂ ਸਕਦਾ ਸੀ। ਅੰਧੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਅੰਧਿਆਂ ਦੇ ਵਿਸ਼ਵਾਸ ਟੁੱਟ ਜਾਂਦੇ ਨੇ, ਗੁਸਤਾਖੀ ਮਾਫ। ਜਿਸ ਦੀਆਂ ਅੱਖਾਂ ਹੋਵਣ ਤੇ ਫਿਰ ਉਸ ਦੇ ਵਿਸ਼ਵਾਸ ਟੁੱਟ ਜਾਣ ਕਿ ਸੂਰਜ ਨਹੀਂ ਹੈ, ਸੂਰਜ ਨਹੀਂ ਹੈ। ਪਤਾ ਨਹੀਂ ਕਿਤਨਿਆਂ ਦੇ ਵਿਸ਼ਵਾਸ ਮੈਂ ਰੋਜ਼ ਟੁੱਟਦਿਆਂ ਦੇਖਦਾ। ਕੱਲ ਵਿਸ਼ਵਾਸ ਸੀ, ਅੱਜ ਨਹੀਂ। ਤੇ ਜਦ ਕਹਿੰਦੇ ਨੇ ਸਾਡਾ ਭਰੋਸਾ ਟੁੱਟ ਗਿਆ, ਤੇ ਮੈਂ ਉਹਨਾਂ ਨੂੰ ਕਹਿੰਦਾ ਕੱਲ ਵੀ ਵਿਸ਼ਵਾਸ ਨਹੀਂ ਸੀ, ਅੰਧ ਵਿਸ਼ਵਾਸ ਸੀ। ਪਹਿਲੇ ਮਨ ਚੁੱਪ ਨਹੀਂ ਕੀਤਾ ਸੀ, ਭਰੋਸਾ ਕੀਤਾ ਸੀ। ਹੁਣ ਵੀ ਮਨ ਨੇ ਚੁੱਪ ਨਹੀਂ ਕੀਤਾ ਤੇ ਇਨਕਾਰ ਕਰ ਰਹੇ ਹੋ। ਉਸ ਵਕਤ ਭਰੋਸਾ ਤੁਹਾਡਾ ਅੰਧ ਵਿਸ਼ਵਾਸ ਸੀ, ਅੱਜ ਤੁਹਾਡਾ ਇਨਕਾਰ ਵੀ ਅੰਧ ਵਿਸ਼ਵਾਸ, ਕਿਉਂਕਿ ਇਸ ਦੀ ਵੀ ਤੁਹਾਨੂੰ ਕੋਈ ਸਮਝ ਨਹੀਂ। ਸ਼ਾਇਦ ਆਪ ਦੀ ਪਕੜ ਦੇ ਵਿੱਚ ਗੱਲ ਆਈ ਹੋਵੇਗੀ। ਬਹੁਤਿਆਂ ਦਾ ਆਸਤਿਕ ਹੋਣਾ ਵੀ ਅੰਧ ਵਿਸ਼ਵਾਸ ਹੈ, ਬਹੁਤਿਆਂ ਦਾ ਨਾਸਤਿਕ ਹੋਣਾ ਵੀ ਅੰਧ ਵਿਸ਼ਵਾਸ। ਪਤਾ ਤੇ ਕੁਝ ਵੀ ਨਹੀਂ, ਪਰ ਕਹਿ ਦਿੱਤਾ ਸ਼ਾਇਦ ਪ੍ਰਮਾਤਮਾ ਨਹੀਂ ਹੈ, ਨਹੀਂ ਹੈ, ਪਰ ਪਤਾ ਕੁਝ ਵੀ ਨਹੀਂ, ਅੰਧ ਵਿਸ਼ਵਾਸ। ਇੱਕ ਆਸਤਿਕ ਹੈ, ਕਹਿੰਦਾ ਸਾਡਾ ਭਰੋਸਾ ਹੈ, ਮਨ ਤੇ ਚੁੱਪ ਨਹੀਂ ਕੀਤਾ, ਭਰੋਸਾ ਹੈ, ਭਰੋਸਾ ਨਹੀਂ ਹੈ, ਅੰਧ ਵਿਸ਼ਵਾਸ ਹੈ। ਤਦੀ ਤੇ ਟੁੱਟਦੇ ਹੋਏ ਭਰੋਸੇ ਦਿਖਾਈ ਦਿੰਦੇ ਨੇ। ਨਿੱਕੀ ਨਿੱਕੀ ਗੱਲ ਤੋਂ ਲੋਕਾਂ ਦੇ ਭਰੋਸੇ ਟੁੱਟਦੇ ਦਿਖਾਈ ਦਿੰਦੇ ਪਏ ਨੇ, ਰੋਜ਼ ਦਿਖਾਈ ਦਿੰਦੇ ਪਏ ਨੇ।
ਤੋ ਉਹ ਜਿਹੜੀ ਧੁਨੀ ਹੈ ਓੰਕਾਰ, ਉਹਦੇ ਚ ਤਿੰਨ ਕਿਰਿਆਵਾਂ ਮਹਾਪੁਰਸ਼ਾਂ ਨੂੰ ਦਿਖਾਈ ਦਿੱਤੀਆਂ। ਉਸ ਦੀ ਵਿਆਖਿਆ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ, ਮੈਂ ਕੱਲ ਤੁਹਾਡੇ ਸਾਹਮਣੇ ਰੱਖਾਂਗਾ। ਕਿਉਂਕਿ ਮੂਲ ਮੰਤਰ ਮੈਂ ਛੇੜ ਬੈਠਾ ਜ਼ਰੂਰ, ਬੁਨਿਆਦੀ ਮੰਤਰ, ਪਹਿਲਾ ਮੰਤਰ ਜਿਸ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਖੜੀ ਹੈ, ਇਹ ਮੂਲ ਹੈ। ਤੇ ਅਗਰ ਇਹ ਮੂਲ ਹੈ ਤਾਂ ਬੜੀ ਗਹਿਰੀ ਗੱਲ ਹੋਵੇਗੀ। ਤੋ ਅਗਰ ਗਹਿਰੀ ਗੱਲ ਹੈ ਤਾਂ ਮੈਂ ਐਸੀ ਤੇ ਉਮੀਦ ਨਹੀਂ ਰੱਖਦਾ ਕਿ ਉਹਨੂੰ ਕੋਈ ਇੱਕ ਫੀਸਦੀ ਵੀ ਬਿਆਨ ਕੀਤਾ ਜਾ ਸਕੇ। ਹਾਂ, ਸਾਗਰ ਦੇ ਚੋਂ ਇੱਕ ਚਮਚ ਪਾਣੀ ਦੀ ਲਿਆਉਣ ਦੇ ਚ ਅਗਰ ਸਫਲ ਹੋ ਗਏ ਤਾਂ ਇਹ ਵੀ ਗੁਰੂ ਨਾਨਕ ਦਾ ਧੰਨਵਾਦ, ਇਹ ਵੀ ਅਕਾਲ ਪੁਰਖ ਦਾ ਧੰਨਵਾਦ। ਚਲੋ ਤੇਰੇ ਸਾਗਰ ਦੇ ਚੋਂ ਇੱਕ ਚਮਚ ਪਾਣੀ ਤੇ ਲਵੀ, ਭਾਵੇਂ ਇੱਕ ਚਮਚ ਪਾਣੀ ਦੀ ਕੀ ਔਕਾਤ ਇਤਨੇ ਵੱਡੇ ਸਾਗਰ ਦੇ ਚੋਂ। ਪਰ ਕੀਤਾ ਕੀ ਜਾਏ, ਮਨੁੱਖ ਦੀ ਜਿਹੜੀ ਔਕਾਤ ਹੈ ਇੱਕ ਚਮਚ ਤੋਂ ਜ਼ਿਆਦਾ ਹੈ ਵੀ ਨਹੀਂ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ। ਬੋਲਣਾ ਖਤਮ। ਪਰਮਾਤਮਾ ਚੁੱਪ ਕਰ ਗਿਆ ਤਾਂ ਪਰਮਾਤਮਾ ਮਿਟ ਗਿਆ, ਗੁਸਤਾਖੀ ਮਾਫ। ਤੇਰੇ ਬੋਲ ਪਰਮਾਤਮਾ ਨੂੰ ਚੁੱਪ ਕਰਾ ਦੇਣ ਤਾਂ ਤੇਰੇ ਬੋਲ ਬੜੇ ਵਜ਼ਨੀ ਨੇ, ਤੇਰੇ ਬੋਲ ਬੜੇ ਮਹਾਨ ਨੇ। ਰੱਬ ਚੁੱਪ ਕਰ ਗਿਆ, ਮਿਟ ਗਿਆ। ਪਰ ਪਰਮਾਤਮਾ ਦੇ ਬੋਲ ਤੈਨੂੰ ਚੁੱਪ ਕਰਾ ਦੇਣ ਤਾਂ ਫਿਰ ਤੂੰ ਮਿਟ ਜਾਏਗਾ। ਇਸ ਵਾਸਤੇ ਹਰ ਮਨੁੱਖ ਕੋਸ਼ਿਸ਼ ਕਰਦਾ ਨਾ ਸੁਣੀਏ, ਨਾ ਸੁਣੀਏ, ਮਿਟ ਜਾਵਾਂਗੇ, ਮਿਟ ਜਾਵਾਂਗੇ, ਖਤਮ ਹੋ ਜਾਵਾਂਗੇ। ਇਹ ਮਿਟਣਾ ਜਿਸ ਨੂੰ ਪਹਿਲੇ ਕਬੂਲ ਹੋਵੇ, ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਕਹਿੰਦੇ ਨੇ ਉਹੀ ਮੇਰੇ ਕੋਲ ਆਵੇ, ਪਹਿਲਾ ਮਰਨ ਕਬੂਲ। ਔਰ ਮੈਂ ਇਹ ਵੀ ਅਰਜ਼ ਕਰਦੇ ਹਾਂ, ਮਰਦੇ ਦਮ ਤੱਕ ਵੀ ਜੀਵਨ ਦੀ ਲਾਲਸਾ ਬਣੀ ਹੋਈ ਹੈ ਤਾਂ ਮਰਿਆ ਕੌਣ ਹੈ ਜੇ ਨਹੀਂ ਮਰਿਆ? ਵਾਸ਼ਨਾ ਬੱਧਾ ਆਵੇ ਜਾਏ, ਫਿਰ ਜੰਮੇਗਾ, ਫਿਰ ਜੰਮੇਗਾ। ਟੋਟਲ ਮੌਤ ਉਸੇ ਦੀ ਆਉਂਦੀ ਹੈ, ਪੂਰਨ ਮੌਤ ਉਸੇ ਦੀ ਆਉਂਦੀ ਹੈ ਜਿਸ ਦਾ ਮਨ ਮਰ ਗਿਆ। ਔਰ ਜੈਸੇ ਪੂਰਨ ਮੌਤ ਆਉਂਦੀ ਹੈ, ਇਹਨੂੰ ਪੂਰਨ ਜ਼ਿੰਦਗੀ ਮਿਲ ਜਾਂਦੀ ਹੈ, ਐਸੀ ਜ਼ਿੰਦਗੀ ਜਿਸ ਵਿੱਚ ਮੌਤ ਹੈ ਹੀ ਨਹੀਂ। ਮੂਏ ਬਿਨ ਜੀਵਨ ਨਾਹੀ। ਉਸ ਮੌਤ ਤੋਂ ਬਿਨਾਂ ਜ਼ਿੰਦਗੀ ਕਿੱਥੇ, ਉਸ ਮੌਤ ਤੋਂ ਬਿਨਾਂ ਜੀਵਨ ਕਿੱਥੇ? ਧਰਮ ਦੀ ਸਾਧਨਾ ਹੈ ਆਪਣੇ ਮਨ ਨੂੰ ਮਾਰਨ ਦੀ ਤੇ।